ਡੋਲ ਨਾ ਦੇ ਤੂੰ ਇੱਥੇ ਮੂੰਹ ਮਰਾਏਗਾ ਕੁਛ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬਗਰਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਜਾਨਵਰ ਵਿਖਾਉਣੇ ਆ, ਤਿੰਨੇ ਜਾਨਵਰ ਚੰਗੇ ਆ। ਇੱਕ ਤਾਂ ਵੈੜ ਜਮਾਂ ਸੂਣ ਨੂੰ ਤਿਆਰ ਹੈ, ਇੱਕ ਸੂਈ ਸਵਾਈ ਹੈ, ਤਾਜੀ ਸੂਈ ਹੈ, ਜੇਰ ਸਾਹਮਣੇ ਤੁਸੀਂ ਵੇਖ ਹੀ ਰਹੇ ਆ ਬੱਠਲ ਜੇਰ ਦਾ, ਤੇ ਮਗਰ ਵੀ ਵੱਛੀ ਆ। ਤਿੰਨੇ ਸੋਹਣੀਆਂ ਵਹਿੜਾਂ ਚੰਗੇ ਦੁੱਧ ਵਾਲੀਆਂ, ਪ੍ਰਾਈਸ ਜਾਇਜ਼ ਹੀ ਹੋਣਗੇ। ਇਨਫੋਰਮੇਸ਼ਨ ਲੈ ਦਿੰਦਾ, ਆਓ ਕਰਦੇ ਹਾਂ ਗੱਲਬਾਤ, ਦਿੰਨੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਈਏ।
ਨਾਮ ਵੀਰੇ ਜਸ਼ਨ ਕੰਦਾਰਾ, ਪਿੰਡ ਬਗਰਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਬਾਈ।
ਫੋਨ ਨੰਬਰ ਦੱਸ ਦਈਏ।
ਅਠਾਨਵੇਂ ਸੱਤ ਸੌ ਛਿਹੱਤਰ ਚੌਵੀ ਪੰਜ ਸੌ ਇਕੱਤੀ ਬਾਈ।
ਤਿੰਨ ਜਾਨਵਰ ਜਸ਼ਨ ਨੇ?
ਹਾਂ ਵੀ, ਤਿੰਨ ਵੈੜਾਂ ਅੱਜ।
ਸੂਈ ਸਵਾਈ ਤੋਂ ਸ਼ੁਰੂ ਕਰ ਲਾ, ਕਿੰਨਵੇਂ ਸੂਏ ਸੂਈ?
ਇਹ ਵੀਰੇ ਦੂਜੇ ਸੂਏ ਸੂਈ ਆ ਵੈੜ ਤੇ ਰਾਤ ਹੀ ਸੂਈ ਆ, ਜੇਰ ਜੂਰ ਪੈ ਗਈ, ਉਹ ਬੱਠਲ ਭਰਿਆ ਪਿਆ ਬਾਈ।
ਹੂੰ ਦੋਸਤੋ, ਜੇਰ ਵਾਲੇ ਪਾਸੋਂ ਓਕੇ ਆ ਜਮਾ।
ਤੇ ਵੱਛੀ ਦਿੱਤੀ ਆ ਵੀਰੇ, ਵੱਛੀ ਬਹੁਤ ਚੰਗੀ ਆ ਬਾਈ।
ਹੂੰ ਦੋਸਤੋ, ਬੱਚਾ ਸੋਹਣਾ।
ਸੀਮਨ ਚੰਗੇ ਦੀ ਹੋਊਗੀ, ਪਰ ਆਪਾਂ ਗੱਪ ਨਾ ਮਾਰਿਆ ਵੀਰੇ, ਨਾ ਮਾਰਨਾ।
ਠੀਕ, ਵਧੀਆ ਗੱਲ ਹੈ।
ਹਾਂ, ਆਪ ਹੀ ਅਗਲਾ ਵੇਖ ਲੈ ਵੀਰੇ, ਇੱਕ ਚੰਗੇ ਸੀਮਨ ਦੀ ਆਪ ਹੀ ਦੱਸਦੀ ਆ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਵੀਰੇ ਅਠਾਰਾਂ ਵੀਹ ਲੀਟਰ ਤਾਂ ਨਾਰਮਲ ਹੀ ਐਡੀ ਵੈੜ ਨੂੰ, ਕੱਦ ਕਾਠ ਵਾਲੀ ਆ ਬਾਈ।
ਹੂੰ ਜਾਇਜ਼ ਜਿਹਾ ਮੁੱਲ।
ਮੁੱਲ ਨਹੀਂ ਕਰਨਾ ਅੱਜ ਵੀਰੇ, ਪੈਂਹਠ ਹਜ਼ਾਰ ਦੀ ਦੇਣੀ ਆ, ਵਿੱਚੋਂ ਮਾਣ ਤਾਨ ਹੋ ਜੂ ਥੋੜਾ ਘਣਾ।
ਕੱਢੀਏ ਬਾਹਰ ਨੂੰ। ਦੋਸਤੋ, ਵਧੀਆ ਗੱਲ ਆ, ਮੈਨੂੰ ਬਹੁਤ ਵਧੀਆ ਗੱਲ ਲੱਗੀ। ਵੀਰ ਕਹਿੰਦਾ ਵੱਛੀ ਸੋਹਣੀ ਆ, ਚੰਗੀ ਆ, ਜਿਹੜੇ ਮਰਜ਼ੀ ਸੀਵਨ ਦੀ ਕਹਿ ਦਈਏ, ਪਰ ਨਾ ਤਾਂ ਝੂਠ ਮਾਰਿਆ, ਨਾ ਮਾਰਨ ਦੀ ਲੋੜ ਆ। ਜਾਨਵਰ ਸੋਹਣਾ, ਝੂਠ ਮਾਰਨ ਨੂੰ ਜਿਹੜੇ ਮਰਜ਼ੀ ਸੀਵਨ ਦਾ ਨਾਂ ਨਾ ਨਾਂ ਲੈ ਦਈਏ।
ਖੁਰ ਵੇਖ ਲੈ ਬਈ, ਕੱਦ ਕਾਠ ਵੀ ਖੁਰਲੀ ਦੇ ਬਰਾਬਰ ਹੁਣੀ ਆਉਂਦੀ ਆ, ਨਾਲੇ ਐ ਐ ਲੱਗਦਾ ਵੇਖਣ ਚ ਵੀ ਪੰਦਰਾਂ ਦਿਨਾਂ ਨਹੀਂ ਹੁੰਦੀ, ਦਸਾਂ ਦੀ।
ਹੂੰ ਪਰ ਅਗਲੇ ਨੇ ਬਾਈ ਕਹਿੰਦਾ ਆਪਾਂ ਨੂੰ ਦੱਸਿਆ ਨਹੀਂ ਤੇ ਨਾ ਹੀ ਆਪਾਂ ਕਹਿੰਦੇ ਆ। ਤੁਸੀਂ ਬੱਚਾ ਵੇਖ ਕੇ ਆਪਦੀ ਜੱਜਮੈਂਟ ਕਰ ਲਿਓ। ਪਿੰਕ ਨੋਜ਼ ਵਾਲੀ ਆ, ਸੋਹਣੀ ਵੱਛੀ ਆ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਆ। ਇੱਕ ਤਾਂ ਵਹਿੜ ਆਪਾਂ ਤਿਆਰ ਕਰਦੇ ਆ, ਤਿਆਰ ਹੋ ਕੇ ਪੰਤਾਲੀ ਪੰਜਾਹ ਹਜ਼ਾਰ ਦੀ ਵਿਕਦੀ ਆ ਪਹਿਲਣ ਵੱਛੀ, ਇੱਕ ਲੱਖ ਦੀ ਵਿਕਦੀ ਆ ਵਹਿੜ। ਉਹੀ ਗੋਹਾ ਕੂੜਾ ਉਹੀ ਉਹਦਾ ਚੱਕਣਾ, ਉਹੀ ਉਹਦਾ ਚੱਕਣਾ, ਪਰ ਇਹ ਬੱਚਾ ਬਹੁਤ ਚੰਗਾ, ਲੱਖੋਂ ਬਾਹਰ ਦੀ ਤਿਆਰ ਹੋ ਜਾਣਾ ਜੇ ਕੋਈ ਵਧੀਆ ਸੇਵਾ ਕਰ ਲੈਂਦਾ। ਤੇ ਜੇ ਕਿਸੇ ਨੇ ਦੁੱਧ ਹੀ ਨਾ ਛੱਡਿਆ ਫੇਰ ਤਾਂ ਚੜ੍ਹਾਈ ਵੀ ਕਰ ਜਾਣੀ ਉਹਨੇ। ਸੋਹਣੀ ਵਹਿੜ ਆ, ਦੂਜਾ ਸੂਆ, ਦੁੱਧ ਵੀਰ ਕਹਿੰਦਾ ਅਠਾਰਾਂ ਵੀਹ ਕਿਲੋ, ਕੋਈ ਬਾਹਲਾ ਨਹੀਂ, ਖੁੱਲਾ ਪਿਆ ਦੇਣਾ। ਐਚ ਐਫ ਨਸਲ ਦੀ, ਪਿੰਕ ਨੋਜ਼ ਵਾਲੀ, ਫੁੱਲ ਜਾਤ ਵਾਲੀ, ਦੂਜਾ ਸੂਆ, ਤਾਜੀ ਸੂਈ ਵਹਿੜ। ਹਵਾਨਾ ਸੋਹਣਾ ਵੱਡਾ, ਬਸ ਰੋਕ ਲਾ ਜਸ਼ਨ। ਥਣਾਂ ਦੀ ਸਾਫ ਸੁਥਰੀ ਆ। ਵੀਡੀਓ ਬਣਾ ਰਹੇ ਆ ਸਾਢੇ ਬਾਰਾਂ ਇੱਕ ਵਜੇ। ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ। ਸ਼ਾਮ ਦੀ ਚਵਾਈ 'ਚ ਸਾਰਾ ਦਿਨ ਪਿਆ, ਸ਼ਾਮ ਤੱਕ ਹਵਾਨਾ ਬੌਲੀ ਨਾਲ ਭਰ ਲੈਣਾ। ਮੂੰਹ ਮੱਥੇ ਦੀ ਸੋਹਣੀ ਆ, ਛੋਟਾ ਕੰਨ, ਹੱਥ ਦੀ ਚਵਾਈ ਵਾਲਾ ਥਣ ਆ, ਭਾਵੇਂ ਹੱਥੀਂ ਚੋ ਲਿਓ ਭਾਵੇਂ ਮਸ਼ੀਨ ਤੇ ਚੋ ਲਿਓ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ। ਮੁੱਲ ਕਰਨ ਨੂੰ ਬਾਈ ਕਹਿੰਦਾ ਵੱਧ ਜਿੰਨਾ ਮਰਜ਼ੀ ਕਰਾ ਲਓ।
ਕੋਈ ਭਕਾਈ ਵਾਲਾ ਮੁੱਲ ਨਹੀਂ, ਪੈਂਹਠ ਹਜ਼ਾਰ ਦੀ ਦੇ ਦੇਣੀ ਆ, ਵਿੱਚੋਂ ਛੋੜ ਹੋ ਜੂ। ਘੁਮਾ ਲਾ ਜਸ਼ਨੇ। ਵਧੀਆ ਗੱਲ ਆ। ਮੈਂ ਅੱਗੇ ਵੀ ਆਮ ਹੀ ਹਰੇਕ ਭੈਣ ਭਰਾ ਨੂੰ ਕਹਿੰਦਾ ਹੁੰਦਾ ਜਿੱਥੇ ਵੀ ਵੀਡੀਓ ਬਣਾਉਣਾ ਕਿ ਭਰਾ ਬਣ ਕੇ ਪੈਸੇ ਓਨੇ ਕੁ ਮੰਗੋ ਜਿੰਨੇ ਲੈਣੇ ਆ ਜਾਨਵਰ ਦੇ ਹਿਸਾਬ ਨਾਲ। ਐ ਨਾ ਹੋਵੇ ਕਿ ਵਹਿੜ ਸੱਠ ਹਜ਼ਾਰ ਦੀ ਵੇਚਣੀ ਆ ਤੇ ਕਈ ਮੰਗੀ ਨੱਬੇ ਹਜ਼ਾਰ ਜਾਂਦੇ ਹੁੰਦੇ ਆ, ਉਹ ਫਿਰ ਤੀਹ ਹਜ਼ਾਰ ਵੱਧ ਮੰਗਣ ਦਾ ਕੀ ਫਾਇਦਾ। ਨਾਲੇ ਤਾਂ ਬਾਹਲੇ ਭੈਣ ਭਰਾ ਤਾਂ ਵੇਖ ਕੇ ਮੁੱਲ ਸੁਣ ਕੇ ਫੋਨ ਹੀ ਨਹੀਂ ਲਾਉਂਦਾ। ਅਗਲਾ ਕਹਿੰਦਾ ਯਾਰ ਵਹਿੜ ਪਚਵੰਜਾ ਸੱਠ ਹਜ਼ਾਰ ਦੀ ਆ, ਮੰਗੀਏ ਨੱਬੇ ਜਾਂਦਾ। ਤੇ ਜਿਹੜੇ ਲਾ ਲੈਂਦੇ ਆ ਉਹ ਫਿਰ ਅੱਧਾ ਘੰਟਾ ਭਕਾਈ ਕਰੀ ਜਾਂਦੇ ਆ, ਬਾਈ ਯਾਰ ਵੀਹ ਹਜ਼ਾਰ ਲੈ ਲਾ, ਤੀਹ ਹਜ਼ਾਰ ਲੈ ਲਾ, ਫੇਰ ਹੀ ਜਾ ਕੇ ਪਚਵੰਜਾ ਤੇ ਅਗਲੇ ਨੇ ਜਾਣਾ। ਪਰ ਮਾੜੀ ਗੱਲ ਆ, ਜਾਇਜ਼ ਜਿਹਾ ਮੁੱਲ ਕਰਿਆ ਕਰੋ ਜਿੰਨੇ ਕੁ ਲੈਣੇ ਆ। ਨਫਾ ਚਲੋ ਹਰੇਕ ਨੇ ਲੈਣਾ, ਹੁਣ ਵੀਰ ਵਪਾਰ ਦਾ ਕੰਮ ਕਰਦਾ, ਇਹਨੇ ਵੀ ਪੱਲਿਓਂ ਪਾ ਕੇ ਥੋੜ੍ਹੀ ਦੇਣੀ ਆ, ਨਫਾ ਲੈਣਾ, ਜਾਇਜ਼ ਲਓ ਆਪਦੀ ਮਿਹਨਤ ਦਾ। ਬਹੁਤ ਚੰਗੀ ਵਹਿੜ, ਅਠਾਰਾਂ ਵੀਹ ਕਿਲੋ ਖੁੱਲ੍ਹਾ ਦੁੱਧ ਪਿਆ ਜੀ, ਜਾਇਜ਼ ਹੀ ਮੁੱਲ ਆ ਪੈਂਹਠ ਹਜ਼ਾਰ। ਬਾਕੀ ਅੱਗੇ ਵੀ ਕਹਿਣਾ, ਦੁਬਾਰਾ ਵੀ ਕਹਿ ਦੇਣਾ, ਇਦਾਂ ਦੀਆਂ ਵਹਿੜਾਂ ਆਪਦੀਆਂ ਤੁਰ ਫਿਰ ਕੇ ਕੋਈ ਦੋ ਚਾਰ ਪਿੰਡ ਗੇੜਾ ਦੇ ਲੇ, ਇੰਨੇ ਮੁੱਲ 'ਚ ਇਦਾਂ ਦੀ ਵਹਿੜ ਕਿਸੇ ਨੇ ਨਹੀਂ ਦੇਣੀ। ਤਾਜ਼ੀ ਸੂਈ ਆ, ਮਗਰ ਵੀ ਵੱਛੀ ਆ। ਨਹੀਂ ਅੱਜ ਕੱਲ੍ਹ ਤਾਂ ਇੰਨਾ ਹੈਗਾ ਕਿ ਗੱਭਣ ਦਾ ਅਗਲਾ ਹੋਰ ਮੁੱਲ ਕਰਦਾ ਹੁੰਦਾ, ਜਦੋਂ ਵਹਿੜ ਸੂ ਪੈਂਦੀ ਹੈ, ਜੇ ਬੱਚਾ ਮਗਰ ਵੱਛੀ ਆ ਜੇ ਤੇ ਵੱਛੀ ਨੂੰ ਵੇਖ ਕੇ ਦਸ ਹਜ਼ਾਰ ਵਧਾ ਦਿੰਦਾ ਅਗਲਾ। ਲੈਣੀ ਅਗਲੇ ਨੇ ਵਹਿੜ ਹੁੰਦੀ, ਕਿਹੜਾ ਵੱਛੀ ਲੈਣੀ ਹੁੰਦੀ ਆ। ਪਰ ਮਾੜੀਆਂ ਗੱਲਾਂ। ਦੋ ਨੰਬਰ ਤੇ ਆ।
ਦੂਜੀ ਗੱਲ ਵੀਰੇ, ਵੈੜ ਹੀ ਦੱਸਦੀ ਆ, ਸਾਡਾ ਪਸ਼ੂ ਬੋਲੂਗਾ, ਅਸੀਂ ਆਪ ਨਹੀਂ ਬੋਲਦੇ। ਬਾਹਲਾ ਅਗਲਾ ਕਹਿੰਦਾ ਕਿ ਐਵੇਂ ਬੋਲੀ ਜਾਂਦੇ ਵੀਡੀਓ 'ਚ।
ਹੂੰ ਹੂੰ
ਵੈੜ ਦੱਸਦੀ ਮੁੱਲ ਜਾਇਜ਼ ਆ ਕਿ ਬੇਫਾਲਤੂ ਆ, ਅਗਲੇ ਨੂੰ ਪਤਾ ਹੀ ਆ।
ਸਹੀ ਆ,
ਇਹ ਵੀ ਵੀਰੇ ਵੈੜ ਦੂਜੇ ਸੂਏ ਸੂੰਦੀ ਆ, ਵੱਟ ਕਰਨ ਲੱਗ ਗਈ ਆ, ਘੰਟੇ ਨੂੰ ਸੂ ਪਿਆ, ਅੱਧੇ ਘੰਟੇ ਨੂੰ ਸੂ ਪਏ ਵੀਰੇ, ਸੂ ਪੈਣਾ।
ਠੀਕ ਹੈ।
ਹਾਂਜੀ,
ਦੁੱਧ ਕਿੰਨਾ ਕੁ ਪਿਆ ਜੀ?
ਦੁੱਧ ਵੀਰੇ ਬਾਈ ਤੇਈ ਲੀਟਰ ਪਿਆ ਜੂਗੀ। ਬਹੁਤ ਹਵਾਨਾ ਵੈੜ ਦਾ ਬਾਈ।
ਜਾਇਜ਼ ਜਿਹਾ ਮੁੱਲ।
ਮੁੱਲ ਨਹੀਂ ਕਰਨਾ, ਇਹ ਵੀ ਸੱਤਰ ਦੀ ਦੇ ਦੇਣੀ ਬਾਈ।
ਕੱਢੀਏ ਬਾਹਰ। ਦੋਸਤੋ, ਇੱਕ ਨੰਬਰ ਦੂਜੇ ਸੂਏ ਸੂਈ ਹੈ, ਦੋ ਨੰਬਰ ਦੂਜੇ ਸੂਏ ਸੂੰਦੀ ਆ। ਬਾਈ ਕਹਿੰਦਾ ਇੱਕ ਨੰਬਰ ਅਠਾਰਾਂ ਵੀਹ ਕਿਲੋ ਖੁੱਲਾ ਦੁੱਧ ਪਿਆ ਜੂ, ਦੋ ਨੰਬਰ ਬਾਈ ਤੇਈ ਕਿਲੋ ਪਿਆ ਜੂ। ਇੱਕ ਨੰਬਰ ਦਾ ਪੈਂਹਠ ਮੁੱਲ ਆ, ਲੈਣ ਦੇਣ ਵਾਲੀ ਡਿਮਾਂਡ ਹੀ ਆ, ਵਿੱਚੋਂ ਛੋੜ ਹੋਣੀ ਆ। ਦੋ ਨੰਬਰ ਦੀ ਸੱਤਰ, ਵਿੱਚੋਂ ਛੋੜ ਹੀ ਹੋਣੀ ਆ। ਹਵਾਨਾ ਬਹੁਤ ਸੋਹਣਾ, ਚੌੜਾ, ਵੱਡਾ ਤੇ ਲੰਮਾ ਹਵਾਨਾ, ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ ਤੇ ਮੂਹਰਲੇ ਥਾਂ ਤੋਂ ਗਿੱਠ ਵਾਂਗੂ ਹਵਾਨਾ ਅੱਗੇ ਗਾਂਹ ਧੁੰਨੀ ਵਾਲੇ ਪਾਸੇ ਨੂੰ ਫਿਰਦਾ, ਧੁੰਨੀ ਨੂੰ ਹਵਾਨਾ ਟੱਚ ਕਰਦਾ। ਰੋਕ ਲਾ ਜਿਸ ਨੇ। ਗੁਲਾਬੀ ਥਾਣ, ਹੱਥ ਦੀ ਚਵਾਈ ਵਾਲੇ, ਭਾਵੇਂ ਹੱਥੀਂ ਚੋ ਲਿਓ ਭਾਵੇਂ ਮਸ਼ੀਨ ਤੇ ਚੋ ਲਿਓ, ਮੋਟੇ ਮੋਟੇ ਥਾਣ, ਨਾ ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਕੋਈ ਭਲ ਨਹੀਂ, ਕੋਈ ਸਾਈਡ ਨਹੀਂ। ਪ੍ਰਿੰਟ ਪ੍ਰਿੰਟ ਪੂਰਾ ਸੋਹਣਾ, ਚਮਕ ਦਮਕ ਵਾਲੀ ਵਹਿੜ। ਸੱਤਰ ਹਜ਼ਾਰ ਦੀ ਵੀਰ ਕਹਿੰਦਾ ਦੇ ਦੇਣੀ ਆ, ਦੁੱਧ ਬਾਈ ਤੇਈ ਕਿਲੋ ਪਿਆ ਜੂ ਤੇ ਵਿੱਚੋਂ ਮਾਨ ਤਾਣ ਵੀ ਹੋ ਜੂ, ਬੇਫਿਕਰ ਹੋ ਕੇ ਅਗਲਾ ਆ ਜੇ। ਇਦਾਂ ਦੀ ਵਹਿੜ ਜੇ ਕੋਈ ਭੈਣ ਭਰਾ ਅੱਠ ਨੌ ਮਹੀਨੇ ਦੁੱਧ ਪੀ ਕੇ ਤੋਕੜ ਗੱਭਣ ਕਰਕੇ ਵੀ ਸੇਲ ਕਰਦਾ, ਇੰਨੇ ਦੁੱਧ ਵਾਲੀ ਵਹਿੜ ਚਾਲੀ ਪੰਤਾਲੀ ਹਜ਼ਾਰ ਦੀ ਬੜੇ ਆਰਾਮ ਨਾਲ ਵਿਕ ਜਾਂਦੀ ਆ। ਤੇ ਮਗਰ ਮੁੱਲ ਕਿਹੜਾ ਰਹਿ ਗਿਆ? ਜਮਾ ਜਾਇਜ਼ ਪ੍ਰਾਈਜ਼, ਸੀਲ ਸਾਊ ਪੂਰੀ ਆ।
ਕੋਈ ਚੱਕਰ ਹੀ ਨਹੀਂ।
ਹੂੰ ਸੱਤਰ ਚੋਂ ਮਾਨਤਾਨ ਹੋ ਜੂ। ਹੋ ਸਕਦਾ ਘੰਟੇ ਨੂੰ ਸੂਪੇ, ਹੋ ਸਕਦਾ ਹੱਥ ਨੇ ਸੂਪੇ। ਵਲ ਢਿੱਲਾਂ ਸਾਰੀਆਂ ਕੱਢੀ ਬੈਠੀ ਆ। ਬਾਕੀ ਹਲਕੀ ਜਿਹੀ ਵਲ ਢਿੱਲ ਆ, ਇੰਨੀ ਕੁ ਵਲ ਢਿੱਲ ਤਾਂ ਸੂੰਦੀਆਂ ਸੂੰਦੀਆਂ ਜ਼ੋਰ ਮਾਰਦੀਆਂ ਕੱਢ ਦਿੰਦੀਆਂ। ਕਮਾਲ ਆ ਜਿਹਨੇ ਮੂੰਹ ਮੱਥੇ ਦੀ ਸੋਹਣੀ ਆ, ਛੋਟਾ ਕੰਨ, ਬੁੱਧੀ ਵਾਲੀ ਵੱਛੀ। ਦੂਜਾ ਸੂਆ, ਇੱਕ ਨੰਬਰ ਦੇ ਮਗਰ ਵੱਛੀ ਆ, ਦੋ ਨੰਬਰ ਸੂਣ ਨੂੰ ਤਿਆਰ ਆ। ਹੋ ਸਕਦਾ ਜਦੋਂ ਵੀਡੀਓ ਅਪਲੋਡ ਹੋਣੀ ਆ, ਤੁਸੀਂ ਫੋਨ ਲਾ ਕੇ ਪੁੱਛਿਓ ਬਾਈ ਦੋ ਨੰਬਰ ਸੂਪੀ ਕਿ ਨਹੀਂ। ਹੋ ਸਕਦਾ ਬੱਚਾ ਇਹਦੇ ਮਗਰ ਫਿਰਦਾ ਹੋਵੇ, ਕਿਉਂਕਿ ਵੱਟ ਜੇ ਕਰਦੀ ਫਿਰਦੀ ਆ, ਪੂਛ ਜੀ ਵੀ ਤਾਂ ਨੂੰ ਚੱਕਦੀ ਆ। ਹੋ ਸਕਦਾ ਬੱਚਾ ਦੇ ਜੇ ਤਾਂ ਦੋਵਾਂ ਘੰਟਿਆਂ ਨੂੰ ਘੰਟੇ ਨੂੰ ਦੇ ਹੀ ਦੇਵੇ, ਕਿਉਂਕਿ ਵੈੜ ਜਮਾ ਤਿਆਰੀਆਂ 'ਚ ਹੈ। ਪ੍ਰਾਈਜ਼ ਵੀ ਜਾਇਜ਼ ਹੀ, ਇੱਕ ਨੰਬਰ ਪੈਂਹਠ ਦੀ ਦੇ ਦੇਣੀ ਆ, ਅਠਾਰਾਂ ਵੀਹ ਕਿਲੋ ਦੁੱਧ ਪਿਆਜੂ। ਦੋ ਨੰਬਰ ਬਾਈ ਤੇਈ ਕਿਲੋ ਦੁੱਧ ਪਿਆਜੂ, ਇਹ ਸੱਤਰ ਦੀ ਦੇ ਦੇਣੀ ਆ। ਇੱਕ ਤਿੰਨ ਨੰਬਰ ਹੋਰ ਡੱਬੀ ਪ੍ਰਿੰਟ ਵਾਲੀ ਵੈੜ, ਤਿੰਨ ਨਾਗ, ਤਿੰਨੇ ਨਾਗ ਡੱਬੇ ਪ੍ਰਿੰਟ ਵਾਲੇ। ਪਹਿਲੀ ਜੋੜੀ ਤੁਹਾਨੂੰ ਵਿਖਾਤੀ ਆ। ਮੋਟੇ ਮੋਟੇ ਥਾਣ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਸੋਹਣੇ ਵੱਡੇ ਹਵਾਨੇ, ਚੰਗੇ ਦੁੱਧ ਵਾਲੀਆਂ ਵੈੜਾਂ। ਇਹ ਤੇ ਆ ਜਸ਼ਨ।
ਇਹ ਵੀ ਵੀਰੇ ਦੂਜੇ ਸੂਏ ਸੂੰਦੀ ਆ ਵੈੜ, ਦਿਨ ਕੱਢਦੀ ਆ ਵੀਰੇ ਤਿੰਨ ਚਾਰ ਇਹ ਵੀ।
ਦੁੱਧ
ਦੁੱਧ ਵੀਰੇ ਸਤਾਰਾਂ ਅਠਾਰਾਂ ਨਾਰਮਲ ਪਿਆ ਦੀ।
ਜਾਇਜ਼ ਜਿਹਾ ਮੁੱਲ,
ਮੁੱਲ ਵੀਰੇ ਸੱਠ ਦੀ ਦੇ ਦਾਂਗੇ, ਵਿੱਚ ਮਾਨਤਾਨ ਹੋ ਜੂ।
ਇੱਕ ਪੈਂਹਠ ਦੀ, ਦੋ ਸੱਤ ਸੱਤਰ ਦੀ, ਤਿੰਨ ਸੱਠ ਦੀ ਮਾਨਤਾਨ ਹੋ ਜੂ। ਇਹ ਜਾਣੀ ਕਿ ਦੋ ਨੰਬਰ ਉਹਨਾਂ ਨਾਲੋਂ ਦੁੱਧ ਵੱਧ ਪਿਆ ਜੂ, ਇਹ ਤੇ ਬਾਈ ਤੇਈ ਕਿਲੋ ਖੁੱਲਾ ਪਿਆ ਜੂ, ਸੱਤਰ ਚੋਂ ਮਾਨਤਾਨ ਹੋ ਜੂ। ਉਹ ਅਠਾਰਾਂ ਵੀਹ ਕਿਲੋ ਪਿਆ ਜੂ, ਪੈਂਹਠ ਚੋਂ ਮਾਨਤਾਨ ਹੋ ਜੂ। ਮਗਰ ਵੱਛੀ ਆ, ਇਹਦਾ ਸੱਠ ਚੋਂ ਮਾਨਤਾਨ ਹੋ ਜੂ। ਦਿਨ ਲੈ ਜੇ, ਦੋ ਲੈ ਜੇ, ਤਿੰਨ ਲੈ ਜੇ, ਬਸ ਇੱਥੇ ਕਿ ਲਊ, ਬਾਹਲੇ ਦਿਨ ਨਹੀਂ ਲੈਂਦੀ, ਕਿਉਂਕਿ ਲੇਵਾ ਇਹ ਵੀ ਕਰਮਾਂ ਵਾਲੀ ਸੋਹਣਾ ਤਿਆਰ ਕਰੀ ਫਿਰਦੀ ਆ। ਬਾਕੀ ਨਾਰਮਲ ਜੀ ਵਲ ਢਿੱਲ ਹੈਗੀ ਆ, ਉਹ ਦਿਹਾੜੀ ਕੇ ਨੇ ਲੈ ਜਾਣਾ, ਜ਼ਰੂਰੀ ਨਹੀਂਗਾ ਕਿ ਦੋ ਤਿੰਨ ਦਿਨ ਹੀ ਲਵੇ, ਜਾਨਵਰ ਦਾ ਪਤਾ ਨਹੀਂ ਹੁੰਦਾ।
ਇਹਨਾਂ ਦਾ ਨਹੀਂ ਪਤਾ ਵੀਰੇ, ਤਾਂ ਰਾਤ ਨੂੰ ਵੀ ਇੱਕ ਵਾਰ ਸੂ ਪੈਂਦੇ, ਚੜਦੇ ਚੜਦੀਆਂ ਬਣ ਜਾਂਦੀਆਂ।
ਹਾਂ ਹੂੰ ਰਾਤ ਨੂੰ ਜਾਨਵਰ ਆਪਾਂ ਪੱਠਿਆਂ ਦੇ ਬੰਨ੍ਹ ਕੇ ਸੌਂਦੇ ਆ ਤੇ ਤੜਕੇ ਨੂੰ ਜਾਨਵਰ ਖਿੜਿਆ ਫਿਰਦਾ ਹੁੰਦਾ ਤੇ ਹੋਰ ਘੰਟੇ ਨੂੰ ਬੱਚਾ ਦੇ ਜਾਂਦਾ, ਜਾਨਵਰਾਂ ਦਾ ਕੋਈ ਪਤਾ ਨਹੀਂ। ਸਤਾਰਾਂ ਅਠਾਰਾਂ ਕਿਲੋ ਖੁੱਲਾ ਦੁੱਧ ਪਿਆ ਜੂ। ਥਣ ਇਹਦਾ ਵੀ ਚੰਗਾ। ਤਿੰਨੇ ਵਹਿੜਾਂ ਅੱਜ ਦੀ ਵੀਡੀਓ ਦੇ ਵਿੱਚ ਥਣ ਭਾਂਡੇ ਦੀਆਂ ਪੂਰੀਆਂ ਸਾਫ ਸੁਥਰੀਆਂ ਤੇ ਹੈ ਵੀ ਚਮਕ ਦਮਕ ਵਾਲੀਆਂ, ਇਹ ਨਹੀਂ ਹੋਊਗਾ ਕਿਸੇ ਦੇ ਧਫੜੀ ਹੋਊਗੀ ਜਾਂ ਧਫੜੀ ਦਾ ਨਿਸ਼ਾਨ ਹੋਊਗਾ। ਸਾਰੀਆਂ ਸੋਹਣੀਆਂ ਵਹਿੜਾਂ, ਡੱਬੀਆਂ ਪ੍ਰਿੰਟ ਵਾਲੀਆਂ, ਛੋਟਾ ਕੰਨ ਤਿੰਨਾਂ ਕੁੰਗਲਾਂ ਦਾ, ਸੱਠ ਹਜ਼ਾਰ ਚੋਂ ਮਾਨਤਾਨ ਹੋ ਜੂ। ਐਚ ਐਫ ਨਸਲ ਦੀ ਚੰਗੀ ਅਫਸਰ ਵੱਛੀ ਖੀਰੀ ਲੈਂਦੇ ਆ ਨਾ ਆਪਾਂ, ਤੀਹ ਪੈਂਤੀ ਹਜ਼ਾਰ ਦੀ ਅਫਸਰ ਵੱਛੀ ਆਉਂਦੀ ਆ। ਤੇ ਜੇ ਤੋਕੜ ਗੱਭਣ ਵਹਿੜ ਲੈਂਦੇ ਆ ਡੱਬੀ ਪ੍ਰਿੰਟ ਵਾਲੀ, ਘੱਟੋ ਘੱਟ ਚਾਲੀ ਪੰਜਾਹ, ਜੇ ਦੋ ਤਿੰਨ ਕਿਲੋ ਦੁੱਧ ਹੋਵੇ ਵੱਧ ਤੇ ਹੋ ਸਕਦਾ ਪੰਜਾਹ ਦੀ ਮਿਲੇ, ਨਹੀਂ ਚਾਲੀ ਪੰਤਾਲੀ ਦੀ ਤਾਂ ਨਾਰਮਲ ਹੀ ਮਿਲਦੀ ਆ। ਪਰ ਇਹ ਤਾਂ ਕਰਮ ਵਾਲੀਆਂ ਸਾਰਾ ਸੂਆ ਦੁੱਧ ਪਿਆਉਣਾ ਇਹਨਾਂ ਨੇ। ਕਮਾਲਾ ਜਸ਼ਨ ਨੇ ਫਲ ਢਿੱਲਾਂ ਹਜੇ ਵਿਖਾਈਆਂ ਵੀਰ ਨੇ ਖਿੱਚ ਕੇ, ਬਾਕੀ ਆ ਇੱਕ ਦੋ ਦਿਨ ਇਹਨੇ ਲੈ ਜਾਣੇ ਆ, ਸਾਰੀ ਵਲ ਢਿੱਲ ਕੱਢ ਕੇ ਸੂ, ਹੋ ਸਕਦਾ ਤੜਕੇ ਤੜਕੇ ਤੇ ਕਰੇ ਵੀ ਬੱਚਾ ਦੇ ਜੇ।
ਉਹ ਜਾਨਵਰ ਦਾ ਵਹਿਮ ਹੁੰਦਾ ਕਿ ਜਿਹੜਾ ਜਾਨਵਰ ਹਾਏ ਯਾਰ ਦਸਾਂ ਦਿਨਾਂ ਦਾ ਕੱਚਾ ਨੇ, ਲੇਵਾ ਵੀ ਨਹੀਂ ਲਾਇਆ, ਹੋਰ ਨਾ ਕਿਤੇ ਸੂ ਨਾ ਪਵੇ ਕਿਤੇ ਜਾਂਦੀ, ਉਹ ਜਾਨਵਰ ਦਾ ਹੁੰਦਾ। ਫਿਰ ਦਸ ਦਿਨ ਉਹਨੂੰ ਸਾਂਭਣਾ ਪੈਂਦਾ, ਫੇਰ ਹੀ ਜਾ ਕੇ ਦੁੱਧ ਤੇ ਆਉਂਦਾ ਹੁੰਦਾ। ਪਰ ਇਹ ਤਾਂ ਤਿਆਰ ਆ ਵਹਿੜਾ, ਦੇ ਦੇ ਬੱਚਾ ਤਾਂ ਕੱਲ੍ਹ ਨੂੰ ਦੇ ਦੇ, ਤੜਕੇ ਨੂੰ ਸੂਈ ਫਿਰਦੀ ਹੋਵੇ, ਵਲ ਢਿੱਲਾਂ ਕੱਢੀ ਬੈਠੀ, ਸਤਾਰਾਂ ਅਠਾਰਾਂ ਕਿਲੋ ਖੁੱਲਾ ਦੁੱਧ ਪਿਆ ਜੂ। ਇਹ ਤਿੰਨ ਜਾਨਵਰ ਆ, ਤਿੰਨੇ ਥਣ ਭਾਂਡੇ ਦੇ ਸਾਫ ਸੁਥਰੇ ਆ, ਹੱਥ ਦੀ ਚਵਾਈ ਵਾਲੇ ਥਣ, ਕਿਸੇ ਦੇ ਫੋਟ ਨਹੀਂ, ਕੋਈ ਛਾਂਗ ਨਹੀਂ, ਤੇ ਮੁੱਲ ਵੀ ਜਾਇਜ਼ ਹੀ ਆ। ਐਦੂ ਘੱਟ ਮੁੱਲ 'ਚ ਇੰਨੇ ਦੁੱਧ ਵਾਲੀਆਂ ਵੈੜਾਂ ਫਿਰ ਤੁਹਾਨੂੰ ਦੇਣੀਆਂ ਵੀ ਕਿਹਨੇ ਆ। ਆਹ ਸਤਾਰਾਂ ਅਠਾਰਾਂ ਪਿਆ ਜੂ, ਇਹ ਸੱਠ ਹਜ਼ਾਰ ਚੋਂ ਮਾਨ ਤਾਨ ਹੋ ਜੂਗਾ। ਸੀਲ ਸਾਊ ਨਗ ਸਾਰੇ ਫੁੱਲ ਆ, ਹਵਾਨੇ ਸੋਹਣੇ ਆ, ਵੱਡੇ ਆ। ਆਹ ਪਿਆ ਜੂ ਬਾਈ ਤੇਈ ਕਿਲੋ ਦੁੱਧ, ਮਾਨ ਤਾਨ ਹੋ ਜੂ ਸੱਤਰ ਹਜ਼ਾਰ ਚੋਂ। ਆਹ ਅਠਾਰਾਂ ਵੀਹ ਕਿਲੋ ਦੁੱਧ ਪਿਆ ਜੂ, ਮਗਰ ਬੱਚਾ ਬਾਹਲੀ ਚੰਗੀ ਵੱਛੀ ਆ, ਪੈਂਹਠ ਹਜ਼ਾਰ ਚੋਂ ਮਾਨ ਤਾਨ ਹੋ ਜੂ। ਫੋਨ ਨੰਬਰ ਸਕਰੀਨ ਤੇ ਆ, ਛੋਟੇ ਛੋਟੇ ਭਾ, ਦੋ ਚਾਰ ਪਿੰਡ ਤੁਰ ਫਿਰ ਕੇ ਗੇੜਾ ਦੇ ਆਓ, ਨਾਲੇ ਤਾਂ ਤੁਹਾਨੂੰ ਪਤਾ ਲੱਗ ਜੂ ਵਹਿੜਾਂ ਦਾ ਆਸੇ ਪਾਸੇ ਲੋਕੀ ਮੁੱਲ ਕੀ ਕਰਦੇ ਆ। ਮੈਨੂੰ ਪਹਿਲੀ ਗੱਲ ਤਾਂ ਘੱਟ 'ਚ ਮਿਲਣੀਆਂ ਨਹੀਂ, ਜੇ ਕਿਸੇ ਨੂੰ ਮਿਲਦੀਆਂ ਹੋਈਆਂ ਤਾਂ ਅਗਲਾ ਲੈ ਲੇ, ਪਰ ਮੇਰੇ ਹਿਸਾਬ ਨਾਲ ਜਮਾਂ ਜਾਇਜ਼ ਮੁੱਲ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।